ਸਰਹੰਦ, ਪੋਹ ਦੀ ਕੜਾਕੇ ਦੀ ਸਰਦੀ। ਆਸਮਾਨ ਵਿੱਚ ਧੁੰਦ ਇੰਨੀ ਸੰਘਣੀ ਸੀ, ਜਿਵੇਂ ਰਾਤ ਨੇ ਖ਼ੁਦ ਕਾਲੀ ਚਾਦਰ ਲਪੇਟੀ ਹੋਵੇ। ਹਵਾ ਦਾ ਹਰ ਝੋਂਕਾ ਹੱਡੀਆਂ ਵਿੱਚ ਵੜ ਕੇ ਸਾਹਾਂ ਨੂੰ ਕੰਬਾ ਰਿਹਾ ਸੀ। ਸਰਹੰਦ ਦੇ ਕਿਲ੍ਹੇ ਦੇ ਅੰਦਰ ਠੰਡਾ ਬੁਰਜ ਬਾਹਰੋਂ ਚੁੱਪ ਨੂੰ ਸਮੇਟੀ ਬੈਠਾ ਸੀ, ਪਰ ਆਪਣੇ ਅੰਦਰ ਅਥਾਹ ਦਰਦ ਸਮੇਟੀ ਬੈਠਾ ਸੀ। ਠੰਡਾ ਬੁਰਜ, ਮੌਤ ਤੋਂ ਵੀ ਠੰਡਾ। ਬੁਰਜ ਦੇ ਅੰਦਰ ਨਮੀ ਨਾਲ ਭਿੱਜੀਆਂ ਦੀਵਾਰਾਂ, ਜ਼ਮੀਨ 'ਤੇ ਬੈਠੀ ਬੁੱਢੀ ਮਾਤਾ ਗੁਜਰੀ ਜੀ, ਸਫ਼ੈਦ ਕੇਸਾਂ 'ਤੇ ਧੁੰਦ ਬਰਫ਼ ਵਾਂਗ ਜੰਮੀ ਹੋਈ, ਅੱਖਾਂ ਵਿੱਚ ਚਿੰਤਾ, ਪਰ ਚਿਹਰੇ 'ਤੇ ਅਟੱਲ ਸ਼ਾਂਤੀ। ਉਹਨਾਂ ਦੇ ਕੋਲ ਦੋ ਨਿੱਕੇ ਬੱਚੇ, ਬਾਬਾ ਜ਼ੋਰਾਵਰ ਸਿੰਘ ਜੀ, ਨਾਜ਼ੁਕ ਸਰੀਰ ਪਰ ਅੱਖਾਂ ਵਿੱਚ ਸ਼ੇਰ ਵਰਗੀ ਚਮਕ। ਬਾਬਾ ਫ਼ਤਿਹ ਸਿੰਘ ਜੀ, ਮਾਸੂਮ ਚਿਹਰਾ ਪਰ ਮੱਥੇ 'ਤੇ ਅਡੋਲ ਹੌਸਲੇ ਦੀ ਲਕੀਰ। ਨਾ ਅੱਗ ਸੀ, ਨਾ ਅੰਨ ਸੀ, ਨਾ ਪਾਣੀ, ਸਿਰਫ਼ ਗੁਰੂ ਦਾ ਨਾਮ। ਉਸੇ ਸ਼ਹਿਰ ਵਿੱਚ ਵਜ਼ੀਰ ਖਾਂ ਦਾ ਐਲਾਨ ਗੂੰਜ ਰਿਹਾ ਸੀ, ਕੋਈ ਵੀ ਗੁਰੂ ਦੇ ਪੁੱਤਰਾਂ ਨੂੰ ਜਾਂ ਉਸ ਦੀ ਮਾਂ ਨੂੰ ਖਾਣਾ ਜਾਂ ਪਾਣੀ ਦੇਵੇਗਾ, ਉਸ ਨੂੰ ਪਰਿਵਾਰ ਸਮੇਤ ਕੋਹਲੂ ਵਿੱਚ ਜਿਉਂਦੇ ਹੀ ਪੀੜ ਦਿੱਤਾ ਜਾਵੇਗਾ। ਸ਼ਹਿਰ ਦੀਆਂ ਗਲੀਆਂ ਸੁੰਨੀਆਂ, ਦਰਵਾਜ਼ੇ ਬੰਦ, ਦੀਵੇ ਬੁਝੇ ਹੋਏ। ਹਰ ਘਰ ਵਿੱਚ ਇੱਕ ਡਰ ਪਸਰੀ ਹੋਈ ਸੀ। ਫੌਜਦਾਰ ਦੀ ਹਿੰਦੂ ਰਸੋਈ ਵਿੱਚ ਇੱਕ ਆਮ ਜਿਹਾ ਆਦਮੀ ਕੰਮ ਕਰਦਾ ਸੀ, ਬਾਬਾ ਮੋਤੀ ਰਾਮ। ਸਾਦੇ ਕੱਪੜੇ, ਪਰ ਅੱਖਾਂ ਵਿੱਚ ਗੁਰੂ ਲਈ ਬੇਅੰਤ ਪਿਆਰ। ਉਹ ਕੋਈ ਸਿਪਾਹੀ ਨਹੀਂ ਸੀ, ਨਾ ਹੀ ਕੋਈ ਅਮੀਰ ਜਾਂ ਕੋਈ ਵਿਦਵਾਨ, ਪਰ ਉਹ ਗੁਰੂ ਦਾ ਸਿੱਖ ਸੀ। ਜਦੋਂ ਉਸਨੇ ਸਾਹਿਬਜ਼ਾਦਿਆਂ ਨੂੰ ਭੁੱਖੇ ਕੰਬਦੇ, ਠੰਡੀ ਜ਼ਮੀਨ 'ਤੇ ਸੁੱਤਾ ਵੇਖਿਆ, ਤਾਂ ਉਸ ਦਾ ਦਿਲ ਫਟ ਗਿਆ। ਮਿੱਟੀ ਦਾ ਛੋਟਾ ਜਿਹਾ ਘਰ, ਚੁੱਲ੍ਹੇ ਕੋਲ ਬੈਠੀ ਮਾਂ, ਪਤਨੀ ਬੀਬੀ ਭੋਲੀ ਜੀ।